ਥੋੜਾ ਵੱਧ ਵੀ ਕਰ ਦਾਂਗੇ। ਤੇ ਮੈਂ ਸੋਚਣਾ ਸੀ ਚੱਲ ਤੁਹਾਡੇ ਨਾਲ ਸਲਾਹ ਕਰ ਲੈਣਾ ਵੀ ਜੇ ਕਹੋ ਤਾਂ ਫਿਰ ਥੋੜਾ ਬਹੁਤਾ ਚਲੋ ਕਰ ਲੈਂਦੇ ਹਾਂ।
ਬੋਲਦੇ ਨਹੀਂ, ਪੈਸੇ ਨਾ ਹੀ ਦਈਏ ਤੇ ਚੰਗੀ ਗੱਲ ਵਾ, ਰਿਸ਼ਤੇਦਾਰੀ ਖਰਾਬ ਹੁੰਦੀ ਆ ਇਦਾਂ।
ਕਿਉਂ?
ਹੁਣ ਅੱਜ ਉਹਦੇ ਕੋਲ ਹੁਣ ਪੈਸੇ ਹੈ ਨਹੀਂ ਆ ਤੇ ਕੱਲ ਨੂੰ ਮੋੜਨੇ ਕਿੱਦਾਂ ਵਾ? ਤੇ ਜੇ ਨਾ ਮੋੜੇ ਤੇ ਸਾਡਿਆਂ ਵਿੱਚ ਫਿੱਕ ਪੈਣੀ ਆ। ਤੁਹਾਨੂੰ ਵੀ ਪਤਾ ਵਾ ਕਿ ਰਿਸ਼ਤੇਦਾਰੀ ਦਾ ਮਾਮਲਾ ਵਾ, ਜੇ ਮੁੜ ਕੇ ਗੱਲਾਂ ਬਾ-
ਤੇ ਹਾਂ ਗੱਲਾਂ ਨਾ ਕਰ, ਮੇਰੀ ਸੁਣ ਲੈ ਗੱਲ, ਰਿਸ਼ਤੇਦਾਰੀ ਆ ਬੁਰੇ ਲੱਗੀਦਾ ਵਾ। ਹੈਂ ਯਾਰ, ਇਹ ਥੋੜੀ ਗੱਲ ਵਾ। ਤੇਰੇ ਘਰ ਦੇ ਦੀ ਮੰਨਦੇ, ਮੈਨੂੰ ਨਹੀਂ ਪਤਾ ਇਹ ਮੇਰੇ ਨਾਮ ਆ ਪੈਲੀ। ਮੇਰੀ ਗੱਲ ਸੁਣ ਲੈ, ਜੋ ਵੀ ਕੁਛ ਵਾ ਨਾ ਆਧੀ ਉਹ।
ਤੁਸੀਂ ਅੰਦਰ ਜਾ ਕੇ ਤੇ ਆਹੋ ਕੰਮ ਆ ਮੈਂ ਜੋੜ ਕੇ ਤੇ ਨਾਲ ਨਾਲ।
ਮੈਂ ਵੇਖ ਲਾਂ ਕੰਮ ਤੇ ਆ ਜਾ ਤੂੰ ਵੀ ਫਿਰ ਮੇਰਾ ਪੁੱਤ। ਲੈ ਆ ਲੈ ਲੈ।
ਉਹ ਨਹੀਂ ਨਹੀਂ, ਕਿਉਂ ਦੱਸ, ਉਹ ਇਦਾਂ ਦੀ ਗੱਲ ਨਾ ਸੋਚੋ ਤੁਸੀਂ ਮਨ 'ਚ ਕੋਈ ਵੀ। ਨਹੀਂ ਨਹੀਂ, ਕੋਈ ਨਹੀਂ, ਹਾਂ ਹਾਂ ਹੋ ਜਾਏਗਾ ਕੰਮ ਤੁਹਾਡਾ, ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ। ਹਾਂ ਨਹੀਂ ਨਹੀਂ, ਤੁਸੀਂ ਮੁੰਡੇ ਦਾ ਸੋਚੋਗਾ, ਕੋਈ ਗੱਲ ਨਹੀਂ। ਬਾਕੀ ਹੋਰ ਵੀ ਜੇ ਲੋੜ ਪਊਗੀ ਨਾ ਤੇ ਮੈਨੂੰ ਦੱਸ ਦਿਓ। ਹਾਂ ਕੋਈ ਨਹੀਂ ਕੋਈ ਨਹੀਂ, ਠੀਕ ਠੀਕ ਹੈ ਜੀ, ਠੀਕ, ਚਲੋ ਠੀਕ ਹੈ, ਓਕੇ ਓਕੇ। ਜੋਤ।
ਹਾਂਜੀ।
ਕੀ ਕਰਨ ਡੇ?
ਕੁਛ ਨਹੀਂ, ਰਸੋਈ 'ਚ ਹੀ ਗਈ ਹਾਂ ਕੰਮ ਕਰਨ।
ਅੱਛਾ।
ਹਾਂਜੀ, ਤੁਸੀਂ ਡੈ ਪਏ ਆਵਾਜ਼ਾਂ ਮਾਰਨ ਤੇ ਮੈਂ ਚੱਲ।
ਮੈਂ ਨਾ ਸਲਾਹ ਕਰਨੀ ਸੀ।
ਹਾਂਜੀ ਦੱਸੋ।
ਉਹ ਰਮਨ ਭੈਣ ਜੀ ਦਾ ਫੋਨ ਆਇਆ ਸੀਗਾ।
ਅੱਛਾ।
ਤੇ ਉਹ ਕਹਿਣ ਡੇ ਸੀ, ਕਹਿੰਦੇ ਵੀ ਕਰਨ ਦਾ ਕੰਮ ਬਣ ਡਿਆ ਬਾਹਰ ਦਾ।
ਠੀਕ ਹੈ।
ਤੇ ਪੈਸਿਆਂ ਦੀ ਮਦਦ ਕਹਿੰਦੇ ਥੋੜੀ ਜਿਹੀ ਚਾਹੀਦੀ ਆ।
ਕਿੰਨੇ ਕੁ ਪੈਸੇ?
ਦੋ ਕੁ ਲੱਖ ਰੁਪਈਆ ਕਹਿਣ ਡੇ ਆ। ਚਲੋ ਜੇ ਵੱਧ ਵੀ ਲੋੜ ਹੋਏਗੀ ਤੇ ਕੋਈ ਗੱਲ ਨਹੀਂ, ਥੋੜਾ ਵੱਧ ਵੀ ਕਰ ਦਾਂਗੇ। ਤੇ ਮੈਂ ਸੋਚਣਾ ਸੀ ਚੱਲ ਤੁਹਾਡੇ ਨਾਲ ਸਲਾਹ ਕਰ ਲੈਣਾ ਵੀ ਜੇ ਕਹੋ ਤੇ ਫਿਰ ਥੋੜਾ ਬਹੁਤਾ ਚਲੋ ਕਰ ਲੈਂਦੇ ਆ।
ਬੋਲਦੇ ਨਹੀਂ, ਪੈਸੇ ਨਾ ਹੀ ਦਈਏ ਤੇ ਚੰਗੀ ਗੱਲ ਵਾ, ਰਿਸ਼ਤੇਦਾਰੀ ਖਰਾਬ ਹੁੰਦੀ ਆ ਇਦਾਂ।
ਕਿਉਂ?
ਹੁਣ ਅੱਜ ਉਹਦੇ ਕੋਲ ਹੁਣ ਪੈਸੇ ਹੈ ਨਹੀਂ ਆ ਤੇ ਕੱਲ ਨੂੰ ਮੋੜਨੇ ਕਿੱਦਾਂ ਵਾ? ਤੇ ਜੇ ਨਾ ਮੋੜੇ ਤੇ ਸਾਡਿਆਂ ਵਿੱਚ ਫਿੱਕ ਪੈਣੀ ਆ। ਤੁਹਾਨੂੰ ਵੀ ਪਤਾ ਵਾ ਕਿ ਰਿਸ਼ਤੇਦਾਰੀ ਦਾ ਮਾਮਲਾ ਵਾ, ਜੇ ਮੁੜ ਕੇ ਗੱਲਾਂ ਬਾਤਾਂ ਹੋਈਆਂ ਤੇ ਫਿਰ ਚੰਗੇ ਨਹੀਂ ਲੱਗੀਦਾ।
ਉਹ ਪਰ ਗੱਲ ਤੇ ਇੱਕ ਹੋਰ ਵੀ ਹੈ ਨਾ, ਜੇ ਆਪਾਂ ਨਾ ਹੁਣ ਉਹਨਾਂ ਦੀ ਬਾਂਹ ਫੜੀਏ ਤੇ ਕੌਣ ਫੜੇ? ਅਗਲਿਆਂ ਨੇ ਮਾਣ ਨਾਲ ਸਾਨੂੰ ਫੋਨ ਕੀਤਾ ਤੇ ਜੇ ਆਪਾਂ ਨਾ ਕਰ ਦਈਏ ਤੇ ਫਿਰ ਕਿਦਾਂ ਦਾ ਲੱਗੂ ਉਹਨਾਂ ਨੂੰ? ਨਾਲੇ ਸਮੇਂ ਦਾ ਕੀ ਪਤਾ, ਅੱਜ ਉਹਨਾਂ ਨੂੰ ਸਾਡੀ ਲੋੜ ਵਾ, ਕੱਲ ਨੂੰ ਸਾਨੂੰ ਵੀ ਕਿਸੇ ਦੀ ਲੋੜ ਪੈ ਸਕਦੀ ਹੈ।
ਉਹ ਤੇ ਗੱਲ ਤੁਹਾਡੀ ਠੀਕ ਵਾ, ਪਰ ਬੰਦਾ ਫਿਰ ਵੀ ਆਪਣੀ ਚਾਦਰ ਵੇਖ ਕੇ ਪੈਰ ਪਸਾਰੇ ਹਾਂ। ਕਿਉਂ ਵਾਧੂ ਤਾਂ ਠਾਂ ਐਵੇਂ ਪੰਗੇ ਲੈਂਦੇ ਰਹਿੰਦੇ ਆ? ਜੇ ਨਹੀਂ ਪੈਸੇ ਹੈਗੇ ਤੇ ਫਿਰ ਹੋਰ ਸਾਲ ਰੁਕ ਜਾਂਦੇ, ਸਾਲ ਨਾਲ ਕੀ ਫਰਕ ਪੈ ਚੱਲਿਆ ਸੀ?
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਐਵੇਂ ਇਦਾਂ ਦੀਆਂ ਗੱਲਾਂ ਨਾ ਕਰੋ। ਨਾਲੇ ਉਹਨਾਂ ਦੇ ਸਾਹਮਣੇ ਨਾ ਗੱਲ ਇਦਾਂ ਕਹਿ ਦਿਓ ਕੋਈ ਵੀ। ਅਗਲਿਆਂ ਨੂੰ ਸਾਨੂੰ ਤਰਲੇ ਨਾਲ ਕਿਹਾ ਵਾ ਤੇ ਜੇ ਅਸੀਂ ਨਾ ਕਰ ਦਈਏ ਤੇ ਫਿਰ ਕੱਲ ਨੂੰ ਮੈਂ ਕਿੱਦਾਂ ਜਾਣਾ ਉਹਨਾਂ ਦੇ ਘਰ?
ਜਦੋਂ ਲੈਣੇ ਹੁੰਦੇ ਆ ਨਾ ਉਦੋਂ ਤਰਲੇ ਹੀ ਲੱਗਦੇ ਆ, ਤੇ ਜਦੋਂ ਦੇਣੇ ਹੁੰਦੇ ਆ ਨਾ ਉਦੋਂ ਅਗਲੇ ਬੰਦੇ ਦੇ ਤਰਲੇ ਹੁੰਦੇ ਆ। ਇਹ ਗੱਲ ਮੇਰੀ ਧਿਆਨ ਨਾਲ ਸੁਣ ਲਓ, ਮੁੜ ਕੇ ਨਾ ਆਪਣੇ ਘਰ 'ਚ ਕਪੱਤ ਪਾਇਓ। ਤੇ ਮੈਂ ਤੇ ਤੁਹਾਨੂੰ ਕਹਿੰਦੀ ਰਹਿਣਾ ਵਾ, ਪੈਸੇ ਸੌਖੇ ਥੋੜੀ ਕਮਾਏ ਜਾਂਦੇ ਆ।
ਉਹ ਨਹੀਂ ਕੋਈ ਗੱਲ ਨਹੀਂ, ਅਗਲੇ ਦਾ ਮੁੰਡਾ ਬਾਹਰ ਚਲ ਜਾਣਾ ਵਾ, ਉੱਥੇ ਜਾ ਕੇ ਕਮਾਈ ਕਰਨੀ ਉਹਨੇ, ਉਹਨੇ ਕਿਹੜਾ ਵਿਹਲਾ ਬਹਿਣਾ, ਆਪੇ ਕਮਾਈ ਕਰਕੇ ਮੋੜ ਦੂਗਾ ਮੁੜ ਕੇ।
ਤੇ ਜੇ ਨਾ ਮੋੜੇ ਤੇ ਫਿਰ?
ਉਹ ਕੋਈ ਗੱਲ ਨਹੀਂ, ਮੋੜ ਦੇਗਾ, ਨਾ ਕਿਉਂ ਨਾ ਮੋੜੇ, ਕੀ ਗੱਲ।
ਤੁਸੀਂ ਨਾ ਬਸ ਕਿਸੇ ਨੂੰ ਨਾ ਕਰਿਓ, ਆਪਣਾ ਨਾ ਕੁਝ ਵੀ ਸੋਚਿਓ, ਦੂਜਿਆਂ ਦੇ ਨਿਆਣਿਆਂ ਦਾ ਸਵਾਰਦੇ ਰਹੋ।
ਜੋ ਤੁਸੀਂ ਗੱਲ ਸਮਝਣ ਨਹੀਂ ਜੇ ਡੇ, ਮੈਂ ਨਾ ਨਹੀਂ ਕਰ ਸਕਦਾ ਉਹਨਾਂ ਨੂੰ। ਅਗਲੇ ਇੰਨੇ ਮਾਣ ਨਾਲ ਮੈਨੂੰ ਕਿਹਾ ਵਾ।
ਨਹੀਂ ਕਰ ਸਕਦੇ ਨਾ ਤੇ ਦੇ ਲਓ ਫਿਰ, ਮੈਨੂੰ ਕਿਉਂ ਪੁੱਛਣ ਦੇ ਸੀ? ਮੈਨੂੰ ਤੇ ਸਫਾਈਆਂ ਦੇਣ ਵਾਸਤੇ ਪੁੱਛਿਆ ਵੀ ਚੱਲ ਇਹਨੂੰ ਪਤਾ ਹੋਊਗਾ ਦੱਸ ਦਿੰਨਾ ਵਾ। ਚੋਰੀ ਚੋਰੀ ਦੇ ਦੇਣੇ ਸੀ, ਕੀ ਲੋੜ ਸੀ ਪੁੱਛਣ ਦੀ? ਐਵੇਂ ਉੱਤੋਂ ਉੱਤੋਂ ਸੱਚੇ ਹੋਈ ਜਾਂਦੇ ਜੇ। ਕਰਨੀਆਂ ਤੇ ਤੁਸੀਂ ਆਪਣੀਆਂ ਮਰਜ਼ੀਆਂ ਹੀ ਆ ਤੇ ਕਰੀ ਜਾਓ ਫਿਰ।
ਦੱਸ, ਮੈਂ ਸੋਚਣੇ ਵੀ ਇਹਦੇ ਨਾਲ ਸਲਾਹ ਕਰਨਾ ਕੋਈ, ਇਹ ਸਗੋਂ ਹੋਰ ਹੀ ਗੱਲਾਂ ਨਹੀਂ ਆਪਣੀਆਂ ਕਰਨ। ਇਹਦੀ ਕੋਈ ਗੱਲ ਨਹੀਂ, ਪਰ ਭੈਣ ਜੀ ਹੁਣਾਂ ਦੀ ਹੁਣ ਮਦਦ ਜ਼ਰੂਰ ਕਰਨੀ ਆ। ਚੱਲ ਜੇ ਮੁੰਡਾ ਬਾਹਰ ਚੱਲ ਜਾਊਗਾ ਤੇ ਵਿਚਾਰੇ ਯਾਦ ਹੀ ਕਰਨਗੇ। ਨਾਲੇ ਪੈਸਿਆਂ ਦੀ ਕਿੱਡੀ ਕੁ ਗੱਲ ਆ, ਆਪੇ ਮੁੰਡਾ ਕਮਾਈ ਕਰਕੇ ਵਾਪਸ ਕਰ ਦੂ। ਮੇਰਾ ਤਾਂ ਪੈਸੇ ਕਢਾ ਕੇ ਨਾ ਦੇ ਹੀ ਆਉਂਦਾ ਵਾ।
ਸਤਿ ਸ੍ਰੀ ਅਕਾਲ। ਅੱਛਾ ਅੱਛਾ, ਮੇਰੀ ਗੱਲ ਸੁਣ ਲਾ, ਪੈਸੇ ਆਪਾਂ ਸਾਵੇਂ ਪਾਏ ਸੀ, ਠੀਕ ਨੀ? ਜਦੋਂ ਰਜਿਸਟਰੀ ਕਰਵਾਈ ਆ ਉੱਥੇ ਹੀ ਮੈਂ ਤੈਨੂੰ ਅੱਧ ਦਿੱਤਾ ਹੈਂ। ਤੇ ਹਾਂ ਗੱਲਾਂ ਨਾ ਕਰ, ਮੇਰੀ ਸੁਣ ਲੈ ਗੱਲ, ਰਿਸ਼ਤੇਦਾਰੀ ਆ ਬੁਰੇ ਲੱਗੀਦਾ ਵਾ ਹੈਂ। ਯਾਰ ਇਹ ਥੋੜੀ ਗੱਲ ਵਾ, ਤੇਰੇ ਘਰ ਦੇ ਦੀ ਮੰਨਦੇ ਮੈਨੂੰ ਨਹੀਂ ਪਤਾ, ਇਹ ਮੇਰੇ ਨਾਮ ਆ ਪੈਲੀ। ਮੇਰੀ ਗੱਲ ਸੁਣ ਲਾ, ਜੋ ਵੀ ਕੁਛ ਆ ਨਾ ਆਧੀ ਉਹ ਤੈਨੂੰ ਮੈਂ ਉਦੋਂ ਕਿਹਾ ਸੀ ਪੈਸੇ ਦੇਣ ਲੱਗਿਆ। ਮੇਰੀ ਗੱਲ ਸੁਣ ਲਾ, ਮੁੱਕਰਨ ਵਾਲੀ ਗੱਲ ਕੋਈ ਨਹੀਂ ਗੀ, ਠੀਕ ਆ? ਤੇ ਤੇਰੀ ਰਿਸ਼ਤੇਦਾਰੀ ਜਾਂਦੀ ਰਹਿਣੀ ਆ, ਤੈਨੂੰ ਮੈਂ ਦੱਸਾਂ ਗੱਲ। ਮੈਂ ਕੀ ਕਰਨਾ ਰਿਸ਼ਤੇਦਾਰੀ ਨੂੰ, ਉਹ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ ਕਮਲਿਆ। ਮੇਰੀ ਗੱਲ ਸੁਣ ਲੈ, ਫਿਰ ਹੀ ਲੋੜ ਪੈ ਜਾਂਦੀ ਭੈਣ ਭਰਾਵਾਂ ਦੀ, ਐਡੀਆਂ ਮੱਥੇ ਤੇ ਅੱਖਾਂ ਰੱਖੀ ਦੀਆਂ ਹੁੰਦੀਆਂ ਹੈ ਕਮਲਾ। ਤੂੰ ਤੇ ਮੇਰੇ ਗਲ ਪੈਣ ਡਿਆ ਓਏ, ਮੈਂ ਕੀ ਤਰ੍ਹਾਂ ਚੁੱਕਿਆ ਹੈਂ? ਹਾਂ ਨਾ ਬਕਵਾਸ ਬੰਦ ਕਰ, ਤੈਨੂੰ ਮੈਂ ਦੱਸਾਂ ਗੱਲ। ਅਜੇ ਤੇਰੇ ਨਾਲ ਮੈਂ ਰਿਸ਼ਤੇਦਾਰੀ ਦੇ ਕਰਕੇ ਡਿਆ ਲਿਆ ਇਸ ਤਰ੍ਹਾਂ ਕਰਨਾ। ਆਹੋ ਕਰ ਲੇਗਾ, ਕਰ ਲੂੰਗਾ ਜੋ ਫਿਰ ਮੇਰੇ ਕੋਲ ਹੋਊਗਾ। ਜਦੋਂ ਕਰਨ ਕਰਾਉਣ ਤੇ ਆ ਜਾਈਏ ਨਾ ਫਿਰ ਸਭ ਕੁਝ ਕਰ ਦਈਦਾ ਵਾ, ਸਮਝੀ ਗੱਲ ਕਿ ਨਹੀਂ? ਬਕਵਾਸ ਬੰਦ ਕਰ ਲੈ, ਤੈਨੂੰ ਮੈਂ ਕਹਿਣ ਡਿਆ ਈ ਓ। ਕੁੱਤਾ ਕੇ ਥਾਂ ਦਾ। ਵੇਖ ਓਏ ਕਿੱਡੀ ਦੁਨੀਆ ਚਾਲਬਾਜ਼ ਆ, ਉਦੋਂ ਅੱਖਾਂ ਹੋਰ ਸੀ ਤੇ ਹੁਣ ਦੀਆਂ ਅੱਖਾਂ ਹੋਰ ਹੋ ਗਈਆਂ ਹੈਂ। ਮੈਂ ਮੈਂ ਮੇਰੇ ਘਰ ਦੇ ਨਹੀਂ ਮੰਨਦੇ ਇਹ, ਮੈਂ ਪੈਸੇ ਦਿੱਤੇ ਸਾਰੇ। ਕਰਨਾ ਦੀ ਭੈਣ ਨਾਲ ਗੱਲ। ਉਹ ਮੇਰੀ ਗੱਲ ਸੁਣ, ਹੱਥ ਧਨੀਆ ਗੋਡੀ ਜਾਂਦੀ ਇਹਨੂੰ ਕੱਖ ਨਹੀਂ ਹੁੰਦਾ।
ਹਾਂਜੀ।
ਫਿਰ ਮੇਰੀ ਗੱਲ ਸੁਣ, ਤਾਂ ਉੱਠ।
ਕੀ ਗੱਲ ਹੋ ਗਈ ਆ, ਬੜੇ ਤਪੇ ਆਏ ਜੇ?
ਆਪਣੇ ਆਪਣੇ ਭਰਾ ਦੀ ਕਰਤੂਤ ਵੇਖ ਲਾ, ਜਦੋਂ ਪੈਲੀ ਲਈ ਸਾਂਝੇ ਪੈਸੇ ਪਾਏ ਸੀ ਨਾ,
ਨਹੀਂ ਬੋਲਣ ਕਿਦਾਂ ਡਏ ਜੇ ਤੁਸੀਂ? ਕਰਤੂਤਾਂ ਕਰਤੂਤਾਂ ਤਾਂ ਨਾ ਕਰੋ, ਉਦਾਂ ਹੀ ਗੱਲ ਕਰੋ ਜਿਹੜੀ ਕਰਨੀ ਆ।
ਇਹ ਮੇਰੇ ਨਾ ਮੈਂ ਨਹੀਂ ਇਹ ਹਿੱਸਾ ਦੇਣਾ ਪੈਲੀ ਚੋਂ, ਇਹ ਉਹਦੀ ਲਈ ਸਾਡੀ ਇਕੱਠੀ ਲਈ ਸੀ।
ਹੈਂ? ਐਵੇਂ ਮਾਰਦਾ ਹੋਣਾ ਵਾ, ਐਡੀ ਵੱਡੀ ਗੱਲ ਉਹਨੇ ਕਹਿ ਦੇਣੀ ਸੀ ਤੁਹਾਨੂੰ ਭਲਾ।
ਉਹ ਮੇਰੀ ਗੱਲ ਸੁਣ ਲਾ, ਉਹ ਮੈਨੂੰ ਫੋਨ ਤੇ ਇਸ ਤਰ੍ਹਾਂ ਇੱਕ ਮੈਂ ਵੇਖ ਲੂੰਗਾ ਤੈਨੂੰ, ਆਉਂ ਕਰ ਲੂੰਗਾ ਜਾਊਂਗਾ, ਤੂੰ ਮੈਨੂੰ ਮਜ਼ਾਕ ਕਰਦਾ ਇੱਥੇ, ਮਜ਼ਾਕ ਇਸ ਤਰ੍ਹਾਂ ਹੁੰਦਾ ਵਾ?
ਉਹ ਮਜ਼ਾਕ ਕਰਦਾ ਹੋਣਾ ਤੁਹਾਡੇ ਨਾਲ।
ਉਹਨਾਂ ਨੂੰ ਪਤਾ ਜਵਾਈ ਭਾਈ ਨਾਲ ਕਿਤਨਾ ਕੁਈਦਾ ਵਾ।
ਹਾਏ ਕਹਿੰਦਾ ਕੀ ਸੀ, ਮੈਨੂੰ ਚੱਜ ਨਾਲ ਦੱਸੋ।
ਕਹਿੰਦਾ ਸੀ ਮੇਰੇ ਘਰ ਦੇ ਕਹਿੰਦੇ ਆ ਉਹਨੂੰ ਵਾਲਿਆਂ ਨੂੰ ਦੇ ਦੇ ਜਵਾਬ, ਅਸੀਂ ਨਹੀਂ ਪੈਲੀ ਪੁਲੀ ਦੇਣੀ ਕਿਸੇ ਨੂੰ।
ਹਾਂ ਅੱਛਾ, ਏਦਾਂ ਕਿੱਦਾਂ ਨਹੀਂ ਦੇਣੀ ਪੈਲੀ?
ਹੈਂ
ਹੈਂ, ਆਪਾਂ ਅੱਧ ਪੈਸੇ ਪਾਏ ਆ ਵਿੱਚ, ਏਦਾਂ ਕਿੱਦਾਂ ਰੱਖ ਜੂਗਾ ਸਾਰੀ ਪੈਲੀ ਉਹ? ਕੋਈ ਗੱਲ ਨਹੀਂ, ਤੁਸੀਂ ਕਾਹਨੂੰ ਫਿਕਰ ਕਰਦੇ ਜੇ, ਮੈਂ ਆਪੇ ਗੱਲ ਕਰ ਲੂੰਗੀ।
ਮੇਰੀ ਗੱਲ ਸੁਣ, ਉਹਨੂੰ ਫੋਨ ਕਰਕੇ ਤੇ ਗੱਲ ਦੱਸ ਦੇ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਮੈਂ ਗਾਟਾ ਲਾ ਦੇਣਾ ਉਹਦਾ, ਤੈਨੂੰ ਦੱਸਾਂ ਗੱਲ।
ਆਹ ਵੇਖੋ ਹੱਥ ਜੋੜੇ ਤੁਹਾਡੇ ਗਾੜੀ, ਥੋੜੀ ਜਿਹੀ ਜ਼ੁਬਾਨ ਤੇ ਕੰਟਰੋਲ ਕਰੋ ਆਪਣੀ ਤੇ, ਭਰਾ ਵਾ ਅਕਸਰ ਮੇਰਾ, ਐਵੇਂ ਨਾ ਬੋਲਿਆ ਕਰੋ ਬਹੁਤਾ ਲੋੜ ਤੋਂ ਵੱਧ।
ਹਾਂ ਤੇ ਕੰਟਰੋਲ ਕਰੋ, ਭਰਾ ਵਾ ਤੇਰਾ ਇੱਥੇ।
ਕੋਈ ਗੱਲ ਨਹੀਂ, ਉਹਨੇ ਗੱਲ ਹੀ ਕੀਤੀ ਹੈ, ਕੀਤਾ ਕੀ ਕੀਤੀ ਤੇ ਕੀ ਨਹੀਂ, ਹੁਣ ਮੈਂ ਗੱਲ ਕਰੂੰਗੀ ਤੇ ਫਿਰ ਮੈਨੂੰ ਪਤਾ ਲੱਗੂਗਾ।
ਮੈਂ ਕੰਨਾਂ ਨਾਲ ਸੁਣੀ ਆ, ਉਹਨੇ ਮੇਰੇ ਫੋਨ ਤੇ ਫੋਨ ਕੀਤਾ।
ਉਹ ਬਾਬਾ ਮੈਨੂੰ ਨਹੀਂ ਪਤਾ ਕੀ ਤੁਹਾਨੂੰ ਫੋਨ ਕਰਤਾ ਉਹਨੇ, ਮੈਨੂੰ ਤੇ ਆਪ ਨਹੀਂ ਕੁਛ ਸਮਝ ਆਉਂਦੀ।
ਉਹਨੂੰ ਕਹ ਜ਼ਬਾਨ ਨਾ ਕੋਇਆ ਕਰ, ਤੈਨੂੰ ਦੱਸਦੀ ਉਹ ਸਮਝਾਦੀ ਗੱਲ, ਤੈਨੂੰ ਮੈਂ ਦੱਸਾਂ ਗੱਲ, ਮੇਰੇ ਤੋਂ ਬੁਰਾ ਕੋਈ ਨਾ, ਤੈਨੂੰ ਮੈਂ ਦੱਸਾਂਗਾ।
ਉਹ ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਗੱਲ, ਤਪੇ ਕਾਹਲੀ ਜੇ ਤੁਸੀਂ ਨਾ।
ਨਹੀਂ ਮੇਰੀ ਗੱਲ ਸੁਣ, ਜਦੋਂ ਉੱਥੇ ਜਦੋਂ ਪੈਲੀ ਲੈਣੀ ਸਾਂਝੀ, ਉਦੋਂ ਕੋਈ ਨਹੀਂ ਭਾਜੀ, ਕੋਈ ਨਹੀਂ ਭਾਜੀ, ਸਭ ਕੁਝ ਤੁਹਾਡਾ ਹੀ ਆ, ਕੋਈ ਨਹੀਂ ਬੀਜ ਮੈਂ ਲਿਆ ਕਰੂੰਗਾ ਜਾਂ ਠੇਕਾ ਲੈ ਲਿਆ ਕਰੋ ਜਾਂ ਅੱਧ ਲੈ ਲਿਆ ਕਰਿਓ, ਇਹ ਥੋੜੀ ਗੱਲ ਹੁਣ।
ਮੇਰੀ ਗੱਲ ਸੁਣੋ, ਤੁਸੀਂ ਫਿਕਰ ਕਾਹਤੋਂ ਕਰਦੇ ਜੇ? ਉਹ ਪੈਲੀ ਵਿੱਚ ਸਾਡਾ ਬਰਾਬਰ ਦਾ ਹਿੱਸਾ ਵਾ, ਏਦਾਂ ਕਿੱਦਾਂ ਮੱਲ ਮਾਰ ਜੂਗਾ ਉਹ ਇਕੱਲਾ? ਠੀਕ ਆ ਨਾ, ਮੈਂ ਹੈਗੀ ਆ ਨਾ ਜਿੰਦੀ ਜਾਗਦੀ, ਮੈਂ ਆਪੇ ਗੱਲ ਕਰ ਲੂੰਗੀ, ਤੁਸੀਂ ਨਾ ਫਿਕਰ ਕਰੋ ਕਿਸੇ ਗੱਲ ਦਾ।
ਜਿਹੜੇ ਹਿਸਾਬ ਨਾਲ ਉਹ ਗੱਲ ਕਰਨ ਉਹ ਤੈਨੂੰ ਮਰੀ ਸਮਝਣ ਡਿਆ ਵਾ।
ਉਹ ਬਾਬਾ ਨਹੀਂ, ਕੀ ਪਤਾ ਕਿੰਨੇ ਪੰਪ ਦਿੱਤਾ ਵਾ ਤੈਨੇ ਆਹ ਗੱਲ ਕਰਤੀ, ਉਹ ਤੇ ਕਰ ਨਹੀਂ ਸਕਦਾ ਇੰਨੀ ਗੱਲ।
ਕਰ ਨਹੀਂ ਸਕਦਾ ਇੱਥੇ।
ਆਹੋ, ਹੁਣ ਤੱਕ ਤੇ ਪੈਲੀ ਦੀ ਆਮਦਨ ਸਾਨੂੰ ਆਉਣ ਡਈ ਆ।
ਉਹਨੂੰ ਕਹਿ ਦੇ ਵੀ ਬੰਦਿਆਂ ਵਾਂਗੂ ਨਾ ਜੋ ਵੀ ਅੱਧ ਬਣਦਾ ਬਣਨਾ ਅਰਕਾ ਨਾ, ਉਹਨੂੰ ਕਹਿ ਵੀ ਆਹ ਕਣਕ ਵੱਢ ਕੇ ਨਾ ਗਾੜੀ ਝੋਨਾ ਨਾ ਬੀਜੇ, ਮੈਂ ਆਪੇ ਕਰ ਲੂੰਗਾ ਜੋ ਕਰਨਾ ਹੋਊ ਉੱਥੇ ਜਾ ਕੇ।
ਚੱਲ ਕੋਈ ਨਹੀਂ, ਮੈਂ ਕਹਿ ਦੂੰਗੀ ਵੀ ਹੁਣ ਅਸੀਂ ਆਪੇ ਬੀਜਿਆ ਕਰਨੀ, ਹੁਣ ਨਾ ਤੂੰ ਬੀਜ, ਠੀਕ ਵਾ ਨਾ?
ਆਹੋ ਠੀਕ ਨੀ?
ਐਵੇਂ ਰੌਲਾ ਪਾਈ ਜਾਣ ਡੇ ਆ, ਖਪੀ ਜਾਣ ਡੇ।
ਤੇ ਉਹਨੂੰ ਨਾ ਫੋਨ ਕਰਕੇ ਗੱਲ ਸਾਰੀ ਸਮਝਾ ਦੇ। ਉਹਨੂੰ ਇੱਕ ਗੱਲ ਦੱਸਦੀ ਕਿ ਉਹਨੇ ਆਪਣੇ ਭਰਾ ਨਾਲ ਵਿਗਾੜ ਲਈ ਆ ਤੇਰੇ ਕਰਕੇ, ਠੀਕ ਨੀ?
ਬੜਾ ਚੰਗਾ ਸੀ ਨਾ ਭਰਾ, ਬੜਾ ਆਇਆ ਭਰਾ ਦਾ ਚੇਤਾ, ਭਰਾ ਬਹੁਤ ਹੈਗਾ ਵਾ, ਮੈਂ ਜਾਣਨੀ ਚੰਗੀ ਤਰ੍ਹਾਂ ਮੀਣੇ ਜੇ ਨੂੰ, ਮੂੰਹ ਘੁੱਟ ਵਾ।
ਭਰਾ ਦਾ ਚੇਤਾ ਇੱਥੇ ਜੋ ਜੋ ਵੀ ਹੈ ਨਾ, ਜੋ ਮਰਜ਼ੀ ਹੈ, ਜਿਤਨਾ ਮਰਜ਼ੀ ਵੀ, ਉਹਨੂੰ ਨਾ ਬੰਦਿਆਂ ਨੂੰ ਗੱਲ ਸਮਝਾ ਦੇ,
ਚੰਗਾ ਸਮਝਾ ਦੂੰਗੀ,
ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਤੈਨੂੰ ਦੱਸਾਂ ਗੱਲ।
ਕੋਈ ਗੱਲ ਨਹੀਂ।
ਗੱਲਾਂ ਕਰਦੀ ਫਿਰਦੀ ਆ, ਕਿੱਡੀਆਂ ਸਾਈਡਾਂ ਲੈਣ ਡਈ ਉਹਦੀਆਂ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਨੂੰ ਫੋਨ ਕਿੱਦਾਂ ਕਰਤਾ ਵੀ ਮੈਂ ਪੈਲੀ ਮੈਂ ਇਕੱਲੀ ਮੇਰੀ ਆ, ਤੇਰੀ ਕੋਈ ਹਿੱਸਾ ਨਹੀਂ ਆਇਆ ਵਿੱਚ। ਮੈਨੂੰ ਤਾਂ ਕੋਈ ਗੱਲ ਦੀ ਸਮਝ ਹੀ ਨਹੀਂ ਆਉਣ ਡਈ ਵੀ ਬਣਿਆ ਕੀ ਆਏ।
ਉਹਦੇ ਮੈਂ ਜਾ ਕੇ ਆਵਾਂ।
ਕੋਈ ਨਹੀਂ, ਮੈਂ ਆਪੇ ਫੋਨ ਕਰਕੇ ਪਤਾ ਕਰੂੰਗੀ ਭਲਾ ਵੀ ਕੀ ਗੱਲ ਵਾ ਤੇ ਕੀ ਨਹੀਂ।
ਚੱਲ ਹੋ ਆਈ ਆ, ਤਾਈ ਨੂੰ ਮੈਂ ਉੱਥੇ ਹੀ ਰਹਿਣ ਤਾ। ਮੈਂ ਕਿਹਾ ਐਵੇਂ ਬੀਬੀਆਂ ਭੈਣਾਂ ਨਾਲ ਗੱਲਾਂ ਬਾਤਾਂ ਕਰਦੀ ਆ, ਆਪੇ ਕਰਕੇ ਆ ਜੂਗੀ। ਮੋਟਰਸਾਈਕਲ ਸਾਫ਼ ਕਰਨ ਡਏ ਜੇ?
ਉਹ ਆਹੋ ਲਿਬੜਿਆ, ਮੈਂ ਕਿਹਾ ਸਾਫ਼ ਕਰ ਦਿੰਦੇ ਆ।
ਚੱਲ ਵਧੀਆ ਵਾ।
ਆ ਨਾ ਮਿੱਟੀ ਮੁੱਟੀ ਲੱਗ ਜਾਂਦੀ ਆ ਨਾ ਤੇ ਰੇਲ ਪੈਂਦੀ ਆ, ਤੇ ਜਦੋਂ ਬਾਹਰ ਬੂਰ ਨੂੰ ਖੜਦੇ ਜੇ। ਤਾਈ ਨੂੰ ਮੈਂ ਰਹਿਣਾ ਹੀ ਉੱਥੇ ਹੀ, ਉੱਥੇ ਬੈਠੀਆਂ ਸੀ ਬੁੜੀਆਂ ਤੇ ਡਈਆਂ ਸੀ ਗੱਲਾਂ ਬਾਤਾਂ ਕਰਨ, ਮੈਂ ਫਿਰ ਰਹਿਣ ਤਾ।
ਅੱਛਾ।
ਤੇ ਮੇਰੀ ਗੱਲ ਸੁਣੋ, ਚੱਲ ਇਹ ਵੀ ਰੋਟੀ ਪਾਣੀ ਬੜਾ ਸਵਾਦ ਸੀ ਓਦਾਂ।
ਅੱਛਾ। ਨਹੀਂ, ਰੋਟੀ ਪਾਣੀ ਦਾ ਸਵਾਦ ਬਣਾਇਆ।
ਤੇ ਹੁਣ ਜਾਣਾ ਤਾਂ ਨਹੀਂ ਤੁਸੀਂ ਕਿਤੇ?
ਨਹੀਂ ਜਾਣਾ ਤੇ ਨਹੀਂ ਜਾਣਾ ਕਿਤੇ।
ਮੈਂ ਤੁਹਾਨੂੰ ਦੱਸਦੀ ਆ ਵੀ ਉਧਰੋਂ ਤਾਂ ਆਪਾਂ ਹੋ ਆਏ ਆ ਭੋਗ ਵਾਲੇ ਘਰੋਂ, ਹੁਣ ਇਹ ਮੇਰਾ ਇਰਾਦਾ ਸੀ ਸ਼ਹਿਰੋਂ ਹੋ ਆਉਂਦੇ, ਕਰਨ ਦੀ ਇੱਕ ਅੱਧੀ ਨਾ ਜੈਕਟ ਲਿਆਉਂਦੇ, ਮੁੜ ਕੇ ਇਕੱਠੇ ਕੱਪੜੇ ਇੰਨੇ ਨੀ ਗੇ ਲਿਆਂਦੇ ਜਾਣੇ, ਤੇ ਇਹਨੂੰ ਪੁੱਛ ਲੈਨੇ ਆ, ਇੱਕ ਅੱਧੀ ਆਪਾਂ ਲੈ ਆਉਂਦੇ ਆ ਤੇ ਮੁੜ ਕੇ ਆਪੇ ਨਾਲ ਚੱਲ ਜੂਗਾ, ਤੇ ਜਿੱਦਾਂ ਦੇ ਇਹਨੇ ਲੈਣੇ ਹੋਣਗੇ ਲੱਲੂ।
ਹੂੰ। ਹੂੰ। ਚੱਲ ਪੁੱਛ ਲੈ ਉਹਨੂੰ ਫਿਰ। ਚੱਲ ਏਦਾਂ ਕਰ ਲਾ।
ਪੁੱਛ ਲਾਂ ਵੀ ਜੇ ਅਸੀਂ ਇਕੱਲੇ ਜਾ ਕੇ ਲੈ ਆਈਏ ਤੇ ਮੁੜ ਕੇ ਤੂੰ ਚੱਲ ਜੀ ਜਦੋਂ ਵਾਧੂ ਸਮਾਨ ਲੈਣਾ ਹੋਊਗਾ।
ਚੱਲ ਪੁੱਛ ਲੈ ਉਹਨੂੰ ਜੇ ਤੈਨੂੰ ਜਾਣਾ।
ਪੈਸੇ ਪੂਸੇ ਹੈਗੇ ਆ ਨਾ ਕੋਲ?
ਪੈਸੇ ਮੇਰੇ ਕੋਲ ਹੈਗੇ ਆ।
ਚੱਲ ਠੀਕ ਆ, ਪੁੱਛ ਲਾਂ ਉਹਨੂੰ।
ਪੁੱਛ ਲੈ ਪੁੱਛ ਲੈ।
ਚਲੋ ਠੀਕ, ਕਰ ਲਓ ਤੁਸੀਂ ਸਾਹਮਣੇ ਆਈ ਜੇ।
ਚੰਗਾ।
ਚੱਲ ਇਹ ਆ ਵੀ ਹੁਣ ਤਿਆਰ ਹੋਈ ਆ, ਸਬਜ਼ੀ ਮੇਰੀ ਬਣੀ ਹੈਗੀ ਆ, ਆਣ ਕੇ ਫੁਲਕੇ ਲਾ ਲੂੰਗੀ, ਸ਼ਹਿਰੋਂ ਹੋਈ ਆਉਂਦੀ। ਕਰਨ ਤੂੰ ਇੱਥੇ ਬੈਠਾ ਵਾਂ ਤੇ ਕੋਈ ਕੋਟੀ ਕਾਟੀ ਪਾ ਲੈਣੀ ਪੁੱਤ, ਠੰਡ ਬੜੀ ਆ ਕੋਰ।
ਉਹ ਮੰਮੀ, ਤੁਸੀਂ ਤੇ ਪਿੰਡ ਗਏ ਸੀ, ਆ ਗਏ?
ਉਹ ਪਿੰਡੋਂ ਤੇ ਮੈਂ ਆ ਗਈ ਆ, ਰੋਟੀ ਪਾਣੀ ਖਾਂਦਿਆਂ ਲੇਟ ਹੋ ਗਈ, ਪਹਿਲਾਂ ਬੰਦਿਆਂ ਖਾਧਾ ਫਿਰ ਬੁੜੀਆਂ ਨੇ ਖਾਧਾ।
ਹਾਂ। ਅੱਛਾ ਅੱਛਾ, ਤੇ ਤਾਈ ਜੀ ਉੱਥੇ ਹੀ ਹੈ?
ਤਾਈ ਉੱਥੇ ਹੀ ਆ, ਤਾਈ ਡਈ ਸੀ ਗੱਲਾਂ ਬਾਤਾਂ ਕਰਨ ਬੁੜੀਆਂ ਨਾਲ, ਮੈਂ ਫਿਰ ਕਿਹਾ ਹੀ ਨਹੀਂ ਵੀ ਆਓ ਚੱਲੀਏ, ਮੈਂ ਕਿਹਾ ਚੱਲ ਠਹਿਰ ਕੇ ਆਪੇ ਆ ਜਾਣਗੇ।
ਅੱਛਾ ਅੱਛਾ। ਤੇ ਤੁਸੀਂ ਕਿਤੇ ਚੱਲੇ ਤਿਆਰ ਹੋਏ?
ਤਿਆਰ ਕਿੱਥੇ ਜਾਣਾ ਹੋਣਾ ਵਾ, ਉਧਰ ਭੋਗ ਵਾਲੇ ਘਰ ਹੀ ਗਈ ਹਾਂ ਤੇ ਮੈਂ ਤੇਰੇ ਨਾਲ ਸਲਾਹ ਕਰਨੀ ਸੀ ਵੀ ਕੱਪੜੇ ਤੇ ਮੈਂ ਪਾਈ ਆ, ਜੇ ਤੂੰ ਕਵੇਂ ਤਾਂ ਅਸੀਂ ਸ਼ਹਿਰੋਂ ਨਾ ਹੋਈਏ, ਇੱਕ ਦੋ ਤੇਰੀਆਂ ਜੈਕਟਾਂ ਲੈ ਆਈਏ।
ਹਾਂ। ਹਾਂਜੀ। ਹੂੰ।
ਕਰਨ ਹੁਣ ਬਾਹਰ ਤੇ ਜਾਣਾ ਹੀ ਆ, ਮੈਨੂੰ ਇਹ ਆ ਵੀ ਮੁੜ ਕੇ ਇਕੱਠੇ ਕੱਪੜੇ ਲਿਆਉਣੇ ਪੈਣੇ ਆ, ਤੇ ਜੇ ਤੂੰ ਨਾਲ ਜਾਣਾ ਵਾ ਤੇ ਚੱਲ, ਜੇ ਨਹੀਂ ਨਾਲ ਜਾਣਾ ਤੇ ਫਿਰ ਅਸੀਂ ਲੈ ਆਉਂਦੇ ਆ।
ਇਹਦਾ ਮੰਮੀ ਇੱਦਾਂ ਕਰੋ, ਤੁਸੀਂ ਨਾ ਮੈਨੂੰ ਤਿੰਨ ਕੁ ਜੈਕਟਾਂ ਲਿਆ ਦਿਓ। ਪਤਾ ਗੱਲ ਕੀ ਆ, ਹੁਣ ਤੁਹਾਨੂੰ ਵੀ ਪਤਾ ਵੀ ਬਾਹਰਲੇ ਮੁਲਕਾਂ 'ਚ ਠੰਡ ਆ, ਹੈ ਨਾ, ਤੇ ਬਾਅਦ 'ਚੋਂ ਗਰਮੀਆਂ ਵਾਲੇ ਜਿਹੜੇ ਕੱਪੜੇ ਆ, ਕਮੀਜ਼ ਕਮੂਜ, ਉਹ ਮੈਂ ਬਾਅਦ 'ਚ ਲੈ ਆਉਂਗਾ ਸ਼ਰਟ ਆਪਣੀ।
ਮੈਂ ਵੀ ਤਾਂ ਹੀ ਕਹਿਣ ਡਈ ਵੀ ਕੱਪੜੇ ਤੇ ਪਾਏ ਹੀ ਆ, ਤੇ ਚੱਲ ਜਾ ਕੇ ਤੇ ਹੋ ਆਉਂਦੇ ਆ, ਸਬਜ਼ੀ ਮੇਰੀ ਬਣੀ ਆ, ਆਟਾ ਗੁੱਝਾ, ਫੁਲਕੇ ਆਣ ਕੇ ਲਾ ਲੂੰਗੀ।
ਹਾਂਜੀ। ਇੱਦਾਂ ਕਰੋ ਮੰਮੀ, ਤੁਸੀਂ ਤੇ ਪਾਪਾ ਜਾ ਕੇ ਹੋਵੋ, ਕੋਈ ਗੱਲ ਨਹੀਂ, ਜਦੋਂ ਬਾਅਦ 'ਚੋਂ ਕੱਪੜੇ ਹੋਰ ਲੈਣੇ ਹੋਣਗੇ ਉਦੋਂ ਮੈਂ ਨਾਲ ਚੱਲ ਜੂੰਗਾ। ਹਾਂ, ਹੁਣ ਤਾਈ ਜੀ ਵੀ ਉੱਧਰ ਆ, ਘਰ ਕੋਈ ਹੈ ਨਹੀਂ, ਤੇ ਫਿਰ ਮੈਂ ਇੱਥੇ ਰਹਿ ਪੈਣਾ ਘਰ।
ਫਿਰ ਤੂੰ ਏਦਾਂ ਕਰੀ, ਕੱਪੜੇ ਧੋਤੇ ਆ, ਤਾਰ ਤੋਂ ਲਾ ਲਈ ਮੇਰਾ ਪੁੱਤ, ਤੇ ਅਸੀਂ ਹੁਣ ਨਾ ਜਾਈਏ, ਮੁੜ ਕੇ ਇਹ ਨਾ ਹੋਵੇ ਵੀ ਤੂੰ ਫੋਨ ਵੇਂਦਾ ਰਵੇਂ ਤੇ ਉੱਤੋਂ ਸ਼ਾਮਾਂ ਪੈ ਜਾਣ ਤੇ ਇਹ ਕੱਪੜੇ ਸਾਰੇ ਤਰੇਲ ਨਾਲ ਭਰ ਜਾਣ, ਹੁਣ ਸੁੱਕ ਗਏ ਆ।
ਹਾਂਜੀ ਹਾਂਜੀ। ਉਹ ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਤੁਸੀਂ ਨਾ ਹੋਵੋ ਤੇ ਮੈਂ ਫਿਰ ਇੱਥੇ ਹੀ ਹਾਂ।
ਆਹੋ, ਤੇ ਘਰੋਂ ਬਾਹਰ ਨਾ ਜਾਵੀਂ, ਹੁਣ ਵੇਖ ਲੈ ਘਰ ਨੀ ਕੋਈ ਵੀ ਹੈਗਾ, ਇਹ ਨਾ ਹੋਵੇ ਤੈਨੂੰ ਮੁੰਡਾ ਕੋਈ ਆਵਾਜ਼ ਮਾਰੇ ਤੇ ਤੂੰ ਅੱਡੇ ਨੂੰ ਤੁਰ ਪਈ।
ਉਹ ਨਹੀਂ ਨਹੀਂ, ਮੈਂ ਕਿੱਥੇ ਜਾਣਾ ਵਾ। ਉਹ ਨਹੀਂ ਨਹੀਂ ਮੰਮੀ, ਮੈਂ ਕਿੱਥੇ ਜਾਣਾ, ਨਾਲੇ ਮੈਂ ਜਾਣਾ ਕਿੱਥੇ ਆ, ਮੋਟਰਸਾਈਕਲ ਤੇ ਤੁਸੀਂ ਲੈ ਜਾਣ ਲੱਗੇ ਜੀ।
ਚੱਲ ਠੀਕ ਵਾ ਫਿਰ, ਅਸੀਂ ਹੋ ਕੇ ਤੇ ਆਈ ਓ।
ਆਹੋ, ਚਲੋ ਹੋਵੋ ਫਿਰ ਤੁਸੀਂ।
ਚੱਲ ਠੀਕ।
ਤੇ ਮੇਰੀ ਗੱਲ ਸੁਣ ਲਓ ਮੰਮੀ, ਇੱਦਾਂ ਕਰਿਓ, ਤੁਸੀਂ ਨਾ ਮੇਰੇ ਦੋ ਪਜਾਮੇ ਵੀ ਲੈ ਆਇਓ।
ਚੱਲ ਕੋਈ ਗੱਲ ਨੀ, ਗਰਮੀ ਲਿਆਉਣੇ ਆ।
ਆਹੋ ਆਹੋ।
ਕੋਈ ਨੀ, ਲੈ ਆਉਂਗੀ ਮੈਂ ਪਜਾਮੇ ਵੀ, ਤੇਰੇ ਪਿਓ ਨੂੰ ਵੇਖਾਂ। ਚਲੋ ਫਿਰ ਚੱਲੀਏ, ਆਣ ਕੇ ਧਾਰ ਧੂਰ ਵੀ ਕੱਢਣੀ ਆ, ਲੇਟ ਹੋ ਜਾਣਾ ਵਾ।
ਹੋ ਗਈ ਤਿਆਰ?
ਆਹੋ ਮੈਂ ਤੇ ਤਿਆਰ ਹੋ ਗਈ ਆ, ਤੇ ਮੇਰੀ ਗੱਲ ਸੁਣੋ, ਪੈਸਾ ਧੇਲਾ ਲੈ ਲੈਣਾ ਸੀ ਤੁਸੀਂ।
ਪੈਸੇ ਮੇਰੇ ਕੋਲ ਹੀ ਆ।
ਚਲੋ ਠੀਕ ਵਾ ਫਿਰ, ਚਲੋ ਤੇ ਤਾਈ ਨੂੰ ਦੱਸ ਦੂਗਾ ਕਰਨ, ਉਹਨੂੰ ਮੈਂ ਦੱਸਤਾ ਵਾ ਵੀ ਅਸੀਂ ਜਿਹੜੇ ਸ਼ਹਿਰ ਚੱਲੇ ਆ, ਤੇ ਉਹ ਕਹਿਣ ਡਿਆ ਵੀ ਤਿੰਨ ਕਮੀਜ਼ ਜੈਕਟਾਂ ਮੇਰੇ ਨਾਲ ਲੈ ਆਇਓ, ਤੇ ਬਾਕੀ ਜਿਹੜੇ ਕੱਪੜੇ ਲਿਆਉਣੇ ਆ ਨਾ ਉਦੋਂ ਫਿਰ ਮੈਂ ਨਾਲ ਚੱਲ ਜੂੰਗਾ, ਤੁਹਾਡੇ ਸਾਹਮਣੇ ਟੈਚੀ ਟੂਚੀ ਲਿਆਉਣਾ ਪੈਣਾ ਵਾ, ਫਿਰ ਕੋਈ ਨਾ ਆਪੇ ਜਾ ਕੇ ਲਿਆਊਗਾ ਨਾਲ।
ਅੱਛਾ। ਚੱਲ ਫਿਰ ਆਪਣੀ ਪਸੰਦ ਦਾ ਲੈ ਆਊਗਾ ਤੇ ਦੋ ਤਿੰਨ ਚੀਜ਼ਾਂ ਅਸੀਂ ਲੈ ਆਉਂਦੇ ਜਾ ਕੇ।
ਆਹੋ ਚਲੋ ਜਿੰਨੀਆਂ ਕੁ ਮਿਲਣਗੀਆਂ ਉਨੀਆਂ ਕੁ ਲੈ ਆਉਂਦੇ, ਮੈਂ ਤੇ ਕੱਪੜੇ ਪਾਉਣ ਦਾ ਲਾ ਲਿਆ ਵਾ ਵੀ ਹੁਣ ਤਿਆਰ ਹੋਏ ਆ, ਟਾਈਮ ਭੱਜਾ ਵਾ, ਚਲੋ ਆਓ ਚੱਲੀਏ।
ਚੱਲ ਚਲੋ।
ਚਲ ਆ ਜਾਓ।
ਚਲੋ।
ਆ ਗਏ ਮੰਮੀ?
ਆ ਗਈ ਆ, ਬਾਹਰੇ ਬੈਠਾ ਵਾਂ।
ਆਹੋ ਬੈਠਾ ਸੀ, ਉਹ ਤਾਈ ਨੂੰ ਉਡੀਕਣ, ਤਾਈ ਜੀ ਹਜੇ ਤੱਕ ਆਈ ਨਹੀਂ ਆ।
ਚੱਲ ਕੋਈ ਨਹੀਂ, ਆ ਜਾਂਦੇ ਆ। ਆ ਲੈ ਵੇਖ ਲਾ, ਹੈ ਨਹੀਂ ਅੱਜ ਇੰਨਾ ਸਮਾਨ ਹੈਗਾ।
ਅੱਛਾ।
ਦੋ ਚੀਜ਼ਾਂ ਹੀ ਮੈਨੂੰ ਪਸੰਦ ਆਈਆਂ ਤੇ ਦੋ ਮੈਂ ਲੈ ਆਈ ਆ। ਆਂਦਾ ਸੀ ਵੀ ਸੋਮਵਾਰ ਨੂੰ ਨਵਾਂ ਮਾਲ ਆਉਣਾ ਵਾ ਤੇ ਫੇਰ ਆਇਓ। ਵੇਖ ਲੈ ਜੇ ਤੇਰੇ ਪਸੰਦ ਵਾ ਤੇ।
ਨਹੀਂ ਮੰਮੀ, ਜੈਕਟ ਤੇ ਵਧੀਆ ਸੋਹਣੀ ਆ।
ਸੋਹਣੀ ਆ।
ਹੂੰ। ਨਹੀਂ ਵਧੀਆ ਮੰਮੀ।
ਇੱਕ ਆ ਕੋਟੀ ਓ। ਬਾਕੀ ਮੈਨੂੰ ਰੰਗ ਢੰਗ ਨਹੀਂ ਚੱਜ ਦੇ ਲੱਗਦੇ, ਫਿਰ ਮੈਂ ਲਿਆਈ ਨਹੀਂ।
ਹਾਂ, ਆ ਵੀ ਸੋਹਣੀ ਆ। ਹਾਂ।
ਠੀਕ ਆ, ਬਾਕੀ ਤੂੰ ਨਾਲ ਚੱਲ ਜੀ ਜਿੱਦਣ ਜਾਣਾ ਉਹ ਗੱਡੀ ਲੈ ਜਾਂਗੇ।
ਹਾਂਜੀ। ਹਾਂ, ਕੋਈ ਗੱਲ ਨਹੀਂ, ਉਹ ਗੱਡੀ ਲੈ ਲਾਂਗੇ ਉੱਦਣ। ਆਹ ਜੈਕਟ ਬੜੀ ਵਧੀਆ ਲੱਗੀ ਮੰਮੀ ਮੈਨੂੰ।
ਪਾ ਕੇ ਵੇਖ ਲੈ, ਚੰਗੀ ਆਉਂਦੀ ਆ ਪੂਰੀ। ਆਂਦਾ ਤੇ ਹੈਗਾ ਸੀ ਜੇ ਸਾਈਜ਼ ਵੱਡਾ ਛੋਟਾ ਹੋਊ ਤੇ ਕਰ ਲਿਓ ਚੇਂਜ, ਤੇ ਮੈਨੂੰ ਲੱਗਾ ਸੀ ਵੀ ਆ ਹੀ ਜਾਣੀ ਆ।
ਪਾ ਕੇ ਵੇਖਾਂ। ਨਹੀਂ ਨਹੀਂ, ਠੀਕ ਹੀ ਆ। ਨਹੀਂ, ਆ ਹੀ ਜਾਣੀ ਹੈ।
ਹੈਂ,
ਬੜੀ ਵਧੀਆ ਸੋਹਣੀ ਜੈਕਟ। ਤਾਂ ਚਾਹ ਬਣਾਵਾਂ ਤੁਹਾਡੇ ਲਈ?
ਤੇ ਇੱਕ ਚੱਲ ਕੋਈ ਨੀ, ਚਾਹ ਵੀ ਪੀਨੇ ਆ।
ਹਾਂ।
ਤੇ ਵੇਖ ਲੈ, ਪਾ ਲਾ ਫਿਰ ਲਿਫਾਫੇ 'ਚ ਬੰਦ ਕਰਕੇ, ਕਰ ਲੈ ਜਿੱਪ ਜੁੱਪ ਬੰਦ।
ਆਹ ਚਲੋ ਕੋਈ ਗੱਲ, ਤੁਸੀਂ ਅੰਦਰ ਜਾ ਕੇ ਤੇ ਆਹੋ ਕੰਮ ਵੇਖ ਲਓ।
ਮੈਂ ਵੇਖ ਲਾਂ ਕੰਮ ਤੇ ਆ ਜਾ ਤੂੰ ਵੀ ਫਿਰ ਮੇਰਾ ਪੁੱਤ। ਲੈ ਆ ਲੈ ਆ, ਲੈ ਆ।
ਆ ਮੈਂ ਜੋੜ ਕੇ ਤੇ ਨਾਲ ਨਾਲ ਲੈ ਆਉਣਾ। ਚੱਲ ਯਾਰ, ਕੱਪੜੇ ਤਾਂ ਸੋਹਣੇ ਆ। ਬਾਕੀ ਜਦੋਂ ਨਾਲ ਜਾ ਕੇ ਤੇ ਕਮੀਜ਼ਾਂ ਕਮੂਜ਼ਾਂ ਲਿਆਉਣੀਆਂ, ਆਪ ਜਾ ਕੇ ਲੈ ਆਉਂਗਾ। ਆਹ ਤੇ ਜੋੜਦਾ।